ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਖੇਤ ਵਾਹ ਗਏ ਤੇ ਬੂਟਿਆਂ ਵਾਲਾ ਜਿਹੜਾ ਕੱਲ ਦੇਖਿਆ ਤਾਂ ਵੀ ਨਰਮ ਆ, ਇੱਧਰ ਸੁੱਕਾ ਏ, ਜਿੱਥੇ ਧੁੱਪਾ ਪੈਂਦੀ ਵਿੱਚ ਨਰਮ ਆ, ਜਿੱਥੇ ਧੁੱਪਾ ਨਹੀਂ ਪੈਂਦੀ ਹੈਗੀ।
ਜੀ। ਹੂੰ, ਅੱਗੇ ਗਿੱਲਾ ਵੀ ਆ ਉਹ ਪਰਾਂ ਜੀ।
ਉਹੀ ਕਹਿੰਦਾ ਮੈਂ ਕਿਹਾ ਇਹਨੂੰ ਅੱਜ ਹਲਾਂ ਦਾ ਫੋਲ ਦਈਏ, ਸ਼ਾਮ ਨੂੰ ਇਹ 'ਚ ਬਾਜਰਾ ਬੀਜ ਦੇਣਾ ਆਪਾਂ ਨੇ।
ਠੀਕ ਹੈ ਜੀ।
ਜਿਹੜਾ ਛੇ ਸੌ ਰੁਪਏ ਕਿਲੋ ਵਾਲਾ ਰੂਟਾਵੇਟਰ ਦਾ ਮਾੜਾ ਮਾੜਾ ਵਾਹ ਕੇ ਹਲਾਂ ਗੱਲ ਮੈਂ ਫੋਲ ਤਾਂ ਇੱਕ ਹਵਾ ਲੱਗ ਜੂਗੀ, ਨਾਲੇ ਜਿਹੜਾ ਮਾੜਾ ਮੋਟਾ ਕੱਖ ਜਾ ਇਹ ਹੋਰ ਮਸਲ ਹੋ ਜੂਗਾ।
ਹਾਂਜੀ,
ਹਲਾਂ ਕਾ ਕਰੇਗਾ ਜੜਾਂ ਹੀ ਬਹੁਤ ਟੁੱਟਦੀਆਂ, ਨਾਲੇ ਇੰਨੀ ਦੂਰ ਰੱਖਿਆ ਵਾ
ਇਹ ਤਾਂ ਹੈ, ਇਹੀ ਚੱਕਰ ਆ ਹਲਾਂ ਨਾ ਤਵੀਆਂ ਨਾ।
ਕਈਆਂ ਨਾਲ। ਹੁਣ ਦੇਖ ਨਾਲੇ ਫੁੱਟ ਤੋਂ ਉੱਪਰ ਆ, ਇਹ ਤਾਂ ਦੋ ਦੋ ਫੁੱਟ ਦੂਰ ਚਾਹੀਦਾ ਅਸਲ 'ਚ
ਹੂੰ
ਬੂਟਿਆਂ ਤੇ ਨਾ, ਦੋ ਫੁੱਟ ਦੂਰ ਬੀਜੇ ਫੇਰ ਠੀਕ ਆ।
ਜੀ,
ਆ ਤੂੜੀ ਦੇ ਲੋਕਣੀ ਪਈ ਆ, ਖਰਾਬ ਹੋਈ ਵੀ ਵਿੱਚ,
ਉਹ ਤਾਂ ਹੈ।
ਜਿਹੜੀ ਥੱਲੇ ਪੈੜ 'ਚ ਰਹਿ ਜਾਂਦੀ ਆ।
ਹੂੰ,
ਚੱਲ ਕੋਈ ਨਹੀਂ, ਹੁਣ ਬਾਜਰਾ ਬੀਜ ਦੇਣਾ ਇਹਦੇ 'ਚ। ਮੌਸਮ ਦੇਖਦੇ ਆ ਕਿਤੇ ਐ ਨਾ ਹੋਵੇ ਮੀਂਹ ਪੈ ਜਾਵੇ ਉਧਰ,
ਮੀਂਹ ਦੱਸਿਆ ਹੋਇਆ ਅੱਜ ਨੌ ਵਜੇ ਦੱਸਿਆ ਹੋਇਆ ਤਾਂ, ਪਰ ਨੌ ਤਾਂ ਵੱਜ ਗਏ, ਧੁੱਪ ਆਏ।
ਉਹ ਕਰ ਦੇਣਾ ਬੀਜ ਦੇਣਾ, ਦੇਖੀ ਜਾਊ ਜਿਹੜਾ ਕੁਝ ਹੋਊ ਇੱਥੇ ਗਿਆ ਸ਼ਾਮ ਨੂੰ।
ਠੀਕ ਹੈ ਜੀ,
ਜਿਹੋ ਜਿਹਾ ਮੌਸਮ ਹੋਇਆ, ਮੀਂਹ ਵਾਲਾ ਹੋਇਆ ਮੀਂਹ ਵਾਲਾ, ਨਾ ਪਿਆ ਤਾਂ ਵੀ ਠੀਕ ਆ, ਪਰ ਸ਼ਾਮ ਨੂੰ ਬੀਜ ਦੇਣਾ ਅੱਜ।
ਠੀਕ ਹੈ ਜੀ, ਠੀਕ ਹੈ।
ਮਿਸਤਰੀ ਦੇਖਦੇ ਆ ਗਿਆ ਹੋਣਾ ਘਰਾਂ
ਹਾਂਜੀ, ਆਉਣੇ ਵਾਲੇ ਹੋਣੇ ਆ, ਆਉਣੇ ਵਾਲੇ ਹੋਣੇ ਆ।
ਹੈ। ਆਹ ਟਾਈਲਾਂ ਦਾ ਜਿਹੜਾ ਰਹਿੰਦਾ ਅੱਜ ਮਾੜਾ ਮੋਟਾ ਨਿਬੜ ਜਾਵੇ, ਪਰ ਅੱਜ ਨਹੀਂ ਨਿਬੜਦਾ, ਕੱਲ ਨੂੰ ਨਿਬੜੂਗਾ।
ਉਹ ਸਾਈਡਾਂ ਵੀ ਲਾਉਣੀਆਂ ਨਾ, ਉਹਨੂੰ ਟਾਈਮ ਲੱਗ ਜਾਂਦਾ ਕਟਿੰਗ ਨੂੰ।
ਉਹੀ ਕਹਿੰਦਾ ਵੀ ਕੱਲ ਨੂੰ ਸਾਰੇ ਮਿਸਤਰੀਆਂ ਦਾ ਨਿਬੜ ਜੂ। ਸੋਨੀ ਦਾ ਤਾਂ ਕੱਲ ਨਿਬੜ ਲਿਆ ਚੱਲ।
ਆ ਉੱਪਰ ਉਹ ਸਰੀਏ ਜਿਹੇ ਰਹਿ ਗਏ ਬਸ।
ਹਾਂ, ਸਰੀਏ ਪੱਤੀਆਂ ਰਹਿ ਗਈਆਂ, ਉਹ ਤੋਂ ਲਵਾ ਦਾਂਗੇ।
ਹੂੰ, ਬਾਕੀ
ਇਹਦੇ ਵਿੱਚ ਤਾਂ ਬੀਜਣਾ ਹੀ ਨਹੀਂ ਹੈਗਾ ਬਾਜਰਾ,
ਇਹਦੇ 'ਚ ਨਹੀਂ ਵਿੱਚ, ਇਹਦੇ 'ਚ ਫਿਰ ਉਹ ਹੋ ਜਾਂਦਾ ਜੀ, ਪਾਣੀ ਖੜਨੇ ਦਾ ਵੀ ਚੱਕਰ ਹੈ ਇਹਦੇ 'ਚ।
ਪਾਣੀ ਵੀ ਨਹੀਂ ਊਂ ਵੀ ਹੁਣ ਸਾਰਾ ਇੱਕੋ ਲੱਖ ਤੇ ਬੀਜੂਗੇ। ਇਹਦੇ ਵਿੱਚ
ਇਹ ਤਾਂ ਵੱਡੇ ਨਹੀਂ ਦਾ ਹੋਇਆ ਪਿਛਲੀ ਵਾਰੀ ਸਾਰਾ ਆਪਾਂ ਦੇ।
ਪਿਛਲੀ ਵਾਰੀ ਖਰਾਬ ਹੋ ਗਿਆ ਤਾਂ ਮੀਂਹ ਕਰਕੇ, ਇੱਥੇ ਪਾਣੀ ਆ ਜਾਂਦਾ ਨਾ, ਘੁੰਮ ਜਾਂਦਾ ਖੇਤ 'ਚ।
ਹਾਂਜੀ। ਹੂੰ,
ਆਹ ਖੇਤ ਹਜੇ ਉੱਚੇ ਇੱਧਰ,
ਇਹਨਾਂ ਦਾ ਫਰਕ ਆ ਉਹਦੇ ਨਾਲੋਂ।
ਉਹ ਖੇਤ ਇਹਦੇ ਨਾਲੋਂ ਨੀਵਾਂ।
ਹਾਂਜੀ,
ਇੰਨਾ ਕਰਨਾ ਵੀ ਕਿ ਆਹੀ ਨਹੀਂ ਮੁੱਕਣਾ, ਜੇ ਹੋਇਆ ਆ ਤਾਂ।
ਪਿਛਲੀ ਵਾਰੀ ਉਹਦਾ ਆਇਓ ਕਹਿੰਦੇ ਤੇ ਹੋਣਾ ਹੀ ਨਹੀਂ, ਹੋਣਾ ਹੀ ਨਹੀਂ।
ਪਿਛਲੀ ਵਾਰੀ ਮੀਂਹ ਨਹੀਂ ਪਏ, ਪਿਛਲੀ ਵਾਰੀ ਮੀਂਹ ਨਹੀਂ ਨਾ ਪਏ, ਐਤਕੀ ਜੇ ਮੀਂਹ ਪੈ ਗਿਆ ਭਰ ਕੇ ਇਹਨੇ ਹੋਣਾ ਹੀ ਨਹੀਂ, ਕਿਉਂਕਿ ਪਾਣੀ ਚੜ ਜਾਂਦਾ।
ਹਾਂ, ਉਹੀ ਚੱਕਰ ਆ।
ਇੱਕ ਵਾਰੀ ਬਾਜਰੇ ਨੂੰ ਇੱਕ ਦੋ ਕੁ ਪਾਣੀ ਦਿਨ ਖੜ ਗਿਆ, ਇੰਨੇ 'ਚ ਬਾਜਰਾ ਮਰ ਜਾਂਦਾ।
ਇਹ ਤਾਂ ਹੈ ਜੀ।
ਇੱਧਰ ਇੱਧਰ ਹੀ ਬਾਜਰਾ ਲੋਟ ਆਉਂਦਾ ਉੱਪਰਲੇ ਖੇਤ 'ਚ,
ਹਲੇ ਬਾਬਾ ਜੀ ਉਹ ਪਰਲੇ ਜੇ ਕਹਿੰਦੇ ਤੇ।
ਉਹ ਤਾਂ ਰੱਖ ਲੈਣਾ ਇੱਕ ਨਹੀਂ ਜਿਹੇ ਜਿਹਾ ਹੈਗਾ ਗੰਨਾ, ਕੱਖ ਤਾਂ ਵੱਢੂਗੇ ਘਾਈ ਹੋਰ ਨਹੀਂ ਜੇ ਬੂਟੇ ਤਾਂ ਹੋਣਗੇ, ਸਭ ਤੋਂ ਬੜੀ ਗੱਲ ਆ।
ਹਾਂਜੀ।
ਉਹ ਅਸਲ 'ਚ ਨਾ ਗੰਨਾ ਥੋੜਾ ਜਿਹਾ ਅਗੇਤਾ ਵੱਢ ਹੋ ਗਿਆ, ਇਹਦੇ ਕਰਕੇ ਫੁੱਟਣ 'ਚ ਉਹ ਦਿੱਕਤ ਆ ਗਈ ਉਹਨੂੰ।
ਹੂੰ,
ਨਹੀਂ ਪਿਛਲੇ ਸਾਲ ਉਰੇ ਅਠਾਸੀ ਬਹੁਤ ਵਧੀਆ ਫੁੱਟਿਆ ਵਾ ਤਾਂ, ਜਿਹੜਾ ਆਪਾਂ ਨੇ ਡੰਡਾ ਹੁਣ ਪਾਇਆ ਇੱਥੇ।
ਇਹਦੇ 'ਚ ਹਾਂਜੀ ਮੁੱਲ ਵਧਾਇਆ।
ਹਾਂ ਦੇਖੀਏ ਮਿਸਤਰੀ ਆਇਆ ਕਿ ਨਹੀਂ।
ਚਲੋ ਜੀ।
ਹੂੰ ਮੈਟ ਵਿਛਾਤੇ, ਗੱਦੇ ਵਿਛਾਤੇ ਥੱਲੇ, ਰੱਸੀਆਂ ਦਾ ਗਲੇ 'ਚ ਟੰਗ ਦੇ ਇਹਨਾਂ ਦੇ।
ਹਾਂਜੀ, ਕਿੱਥੇ
ਹਾਂ
ਟੰਗਦਾ ਜੀ। ਆਹ ਬਹੁਤ ਮਹਿੰਗਾ ਕੰਮ ਇਹਦਾ।
ਤੇ ਤੁਸੀਂ ਉਹਦੇ ਚੁੰਗਣੀ ਹੈ ਬੁਲਾਉਣਾ ਲਾਈ ਵੀ ਇਹਨੇ ਤੰਗੇ ਕਰਨਾ ਇਹਨੇ।
ਇਹ ਕੱਪੜੇ ਗਾਈ ਜਾਣੇ ਨੇ।
ਹੁਣ ਨਟ ਪਾਉਣ ਲੱਗੇ ਇਹਨਾਂ ਨੂੰ,
ਹਾਂਜੀ, ਚਲੋ।
ਰੱਸੀਆਂ ਦੇ ਗਲਿਆਂ 'ਚ ਬੰਨ੍ਹਦੇ।
ਫਿਰੀ ਜਾਣ ਦੇ। ਬਾਕੀ ਮੈਟ ਉਧਰ ਰੱਖ ਤੇ।
ਉਹ ਪਰਾਂ ਰੱਖ ਦੂੰਗੀ ਬਾਕੀ।
ਚੱਲ ਕਰਨ ਦੇ ਐਸ਼।
ਉਰੇ ਖੜ ਕੇ ਯਾਰ ਬਾਹਰ ਦਾ ਵਿਊ ਦੇਖਦੇ
ਬਾਹਰ ਨੂੰ ਝਾਕਦੀਆਂ ਵੀ ਕਿਆ ਜਾਂ ਕੋਈ ਲੰਘਦਾ ਗਲੀ 'ਚ ਨੂੰ।
ਹਾਂਜੀ।
ਹਵਾ ਆਉਂਦੀ ਆ ਨਾ ਇੱਧਰ ਤੇ, ਹਵਾ ਬਹੁਤ ਆਉਂਦੀ ਆ।
ਹਾਂਜੀ, ਇਹ ਤਾਂ
ਬਾਕੀ ਆਪਣੀ ਜਗ੍ਹਾ ਖੜੀਆਂ। ਚੱਲ ਉਹ ਵੀ ਇੱਧਰ ਨੂੰ ਹੋ ਗਈ, ਇਹਦੇ ਬਾਨੇ ਸਿਰ ਨਹੀਂ ਕੱਟੀਆਂ ਇੱਧਰ ਆ ਜਾਂਦੀਆਂ ਤੀਆਂ ਮੈਸਾਂ।
ਉਹ ਵੀ ਬਾਹਰ ਚਲੇ ਜਾਂਦੇ ਸੀ ਧੁੱਪਾਂ 'ਚ ਫਿਰ।
ਹੂੰ ਚਲਾ ਜਾ ਬਾਹਰ, ਨਹੀਂ ਇਹਨਾਂ ਨੇ ਉਹ ਕੰਨ ਖਾਈ ਜਾਣੇ ਇੱਕ ਦੂਜੇ ਦੇ।
ਹੁਣ ਐ ਅੰਦਰ ਆ।
ਨਿਕਲਿਆ ਬਾਹਰ ਚੱਲ। ਮਿਸਤਰੀ ਵੀ ਆ ਗਿਆ ਉਧਰ। ਓਏ ਟੈਲ ਵਾਲੇ ਮਿਸਤਰੀ ਪਹੁੰਚ ਗਏ। ਮਿਸਤਰੀ ਨਿਬੇੜੋ ਕੰਮ ਅੱਜ।
ਹੁਣ ਕੰਮ ਜਨਰੇਟਰ ਲਿਆ ਲਿਆ ਦੇਣਾ ਤਾਂ
ਆਏ ਹਾਏ ਹਾਏ ਹਾਏ, ਹੈਗੀ ਲਾਈਟ ਹੁਣ ਤਾਂ।
ਹੈਗੀ ਆ।
ਇਹ ਮਿਸਤਰੀ ਰੋਜ਼ ਬੰਦਾ ਬਦਲ ਦਿੰਦਾ, ਕਦੇ ਕੋਈ ਕਦੇ ਕੋਈ। ਪਰਸੋਂ ਚਾਰ ਪੰਜ ਹੋ ਗਏ।
ਪੈਸੇ ਨਹੀਂ ਦਿੰਦਾ ਬੰਦੇ ਨੂੰ, ਬੰਦਾ ਨੱਠ ਜਾਂਦਾ।
ਹੈਂ,
ਕਹਿੰਦਾ
ਜਾਂ ਲਾਈਟ ਹੁੰਦੀ ਹੈ ਨਾ, ਘੰਟਾ ਹੋਰ ਲਾ ਦੇ ਕਰ ਜਾਣ।
ਲਾਈਟ ਤਾਂ ਹੈਗੀ ਤੀ। ਵਿਆਹ ਨੂੰ ਗਏ ਤੇ ਕੱਲ।
ਅੱਛਾ, ਵਿਆਹ ਦਾ ਫਿਰ ਤਾਂ ਤੂੰ ਜਲੇਬੀਆਂ ਖਾ ਕੇ ਆਏ ਆ।
ਇਹ ਨਹੀਂ ਤਾਂ ਦੂਆ ਗਿਆ ਤੇ ਇਹਦੇ ਨਾਲ ਵਾਲਾ
ਹੈ ਅੱਛਾ,
ਉਹ ਮੁਸਲਮਾਨ ਆ, ਮੁਸਲਮਾਨਾਂ ਦਾ ਵਿਆਹ ਤਾਂ
ਜਿਹੜਾ ਲੀਵਰ ਵਾਲਾ ਇਹਦਾ।
ਮੁਸਲਮਾਨਾਂ ਦਾ।
ਹੂੰ
ਚਲ ਠੀਕ ਹੈ।
ਮਿਸਤਰੀ ਸਰਜੂ ਰੇਤੇ ਗੱਲ ਕਿ ਨਹੀਂ?
ਸਰਨਾ ਚਾਹੀਦਾ, ਮਾੜਾ ਮੋਟਾ ਹੋਊਗਾ।
ਉਮੀਦ ਆ ਖਾਸਾ ਢੇਰ ਆ।
ਅੱਧਾ ਤਸਲਾ ਬਣਾ ਲਵਾਂਗੇ ਹੋਰ।
ਹਾਂ, ਅਠਾਈ ਤਾਈ ਦਸ ਲਿਆ, ਢੇਰ ਵੀ ਬਹੁਤ ਬੜਾ
ਸਰ ਜਾਣਾ ਫਿਰ ਤਾਂ।
ਉਹ ਤਾਂ ਹੈ। ਬਾਕੀ ਲੇਵਲ ਪਰ ਆ, ਜਿੰਨਾ ਉੱਚਾ ਚੱਕਣਾ ਉਹ ਤਾਂ ਆਪਣੇ ਹੱਥ ਆ। ਜਿੰਨਾ ਉੱਚਾ ਚੱਕੂਗੇ ਓਨਾ ਰੇਤਾ ਜ਼ਿਆਦਾ ਪੈ ਜਾਣਾ।
ਉਹ ਤਾਂ ਢਲਾਨ ਦੇ ਉੱਪਰ ਹੈ, ਢਲਾਨ ਜ਼ਿਆਦਾ ਨਾ ਠੀਕ ਹੈ ਉੱਧਰ।
ਕਿੱਧਰ ਨੂੰ ਬਾਬਾ? ਉਧਰ ਨੂੰ ਕਰਨੀ ਆਪਾਂ ਨੇ ਹੁਣ ਵੀ।
ਉਧਰ ਨੂੰ ਕਰ ਲੈਣੇ, ਥੋੜਾ ਹੀ ਰੇਤਾ ਪਾਣਾ, ਜ਼ਿਆਦਾ ਨਹੀਂ ਪਾਣਾ।
ਹੂੰ
ਦਰਵਾਜ਼ਾ ਵੀ ਹੈ।
ਹੂੰ
ਉਹ ਵੀ ਰੱਖਣਾ।
ਹੋਰ ਕੂਪਨ ਕਿਆ ਕਹਿੰਦੇ ਆ ਤੇਰੇ ਇਹ?
ਕੂਪਨ ਕਹਿੰਦੇ ਸਕੈਨ ਕਰ ਲਓ।
ਕਿੰਨੇ ਰੁਪਏ ਨਿਕਲਦੇ ਇਹ ਚੋਂ?
ਇਹ ਪੰਜ ਰੁਪਏ, ਦਸ ਰੁਪਏ, ਵੀਹ ਰੁਪਏ ਏਦਾਂ ਹੀ ਕਰਦੇ ਆ।
ਬਸ ਵੱਧ ਤੇ ਵੱਧ
ਬੱਤੇ ਬੱਤੇ ਇੰਨੇ ਇੰਨੇ ਕੇ ਨਿਕਲਣੇ।
ਯਾਰ ਹਜ਼ਾਰ ਖੰਡ ਵੀ ਕੱਢੇ ਕਰੋ ਕਦੇ।
ਇੱਕ ਤੋਂ ਨਹੀਂ ਨਿਕਲੂਗੇ ਹਜ਼ਾਰ ਖੰਡ ਇਕੱਠੇ ਹੀ ਖਾਈ।
ਆਹੋ, ਇੱਕ ਚੋਂ ਹੀ ਕਹਿੰਦਾ, ਇੱਕ ਅੱਧੇ ਚੋਂ ਨਿਕਲਣੇ ਚਾਹੀਦੇ ਘੱਟੋ ਘੱਟ ਪੰਜ, ਵੱਧ ਤੇ ਵੱਧ ਹਜ਼ਾਰ ਕਾ ਸਕੈਨ ਕਰੇ ਤੇ। ਜਿਕਣਾ ਸੌ ਥੈਲਾ ਤਿਆਰ ਕਰਦੇ ਆ ਉਹ ਪੰਜ ਪੰਜ, ਇੱਕਣਾ ਦਸ ਵੀਹ ਪੰਜਾਹ, ਇੱਕਣਾ ਅਖੀਰ ਵਾਲੇ ਚ ਹਜ਼ਾਰ ਰੁਪਏ ਦਾ ਪਾਉਣਾ ਚਾਹੀਦਾ ਕਿ ਹਜ਼ਾਰ ਥੈਲੀ ਮਗਰੇ ਪਾਈ ਜਾਓ।
ਹੂੰ। ਐਦਾਂ ਕੰਪਨੀ ਨੂੰ ਘਾਟਾ ਪੈ ਜਾਣਾ।
ਘਾਟਾ ਕਾਹਦਾ ਕੰਪਨੀਆਂ ਨੂੰ, ਇਹ ਤਾਂ ਉਹਦੇ ਵਿੱਚੇ ਪਾ ਦੇਣੇ ਇਹਨਾਂ ਨੇ, ਉਹਨੇ ਥੈਲਾ ਮਹਿੰਗਾ ਕਰ ਦੇਣਾ।
ਨਹੀਂ, ਆ ਕਾਟ ਲਾ ਲਓ।
ਲਾਲਾ ਕਾਟ ਇਹਨੂੰ। ਜੀ ਅੱਜ ਇਹ ਵੀ ਦੇਵਰਾਜ ਵੀ ਛੁੱਟੀ ਕਰ ਚੱਲਿਆ ਹੁਣ।
ਹਾਂ, ਛੁੱਟੀ ਕਰ ਲੈਂਦੇ ਹਾਂ।
ਅੱਜ ਦਾ ਕਿਹਾ ਤਾਂ ਮੈਂ ਅੱਜ ਦੀ ਦਿਹਾੜੀ ਲਾ ਦੋ, ਪਰ ਦੋ ਘੰਟੇ ਲਵਾਤੇ ਸਵੇਰੇ ਇਹਨਾਂ ਨੇ। ਹੁਣ ਕਹਿੰਦੇ ਜੀਰੀ ਲਾਉਣੀ ਹੈ, ਬੰਦੇ ਸਾਡੇ ਆਉਣ ਵਾਲੇ ਆ, ਆਏ ਹੈ ਨਹੀਂ ਹਲੇ ਤੱਕ।
ਆ ਜਾਣਾ ਬਸ ਉੱਪਰ ਆ ਗਿਆ।
ਆਏਗੇ ਜੀ, ਦੋ ਵਜੇ ਤੱਕ ਆਏ ਸੀਗੇ। ਦੋ ਤੇ ਬੈਠ ਗਏ।
हाँ
ਕਿੱਥੇ ਤੇ?
ਰੋਪੜ ਤੇ।
ਰੋਪੜ ਤੇ।
ਰੋਪੜ ਤੇ ਬੈਠ ਗਏ ਬਾਬੇ ਤਾਂ ਆਉਣੇ ਵਾਲੇ ਆ।
हाँ हाँ
ਆ ਗਏ।
ਇਹਨਾਂ ਦਾ ਹਿਸਾਬ ਕਿਤਾਬ ਕਰ ਦਈਏ, ਆਪਣੇ ਪੈਸੇ ਲਾ ਦੂੰਗੇ, ਫਿਰ ਪਾਰਟੀ 'ਚ ਰਲ ਜਾਣਾ ਉਹਨੇ, ਫਿਰ ਗਾਹ ਪਈ ਜਾਂਦਾ।
हाँ, तो फिर अब जीरी के बाद फिर देखेगा कोई काम।
ਫਿਰ ਤਾਂ ਜੀਰੀ ਦੇ ਬਾਅਦ ਦੇਖਣਾ ਵੀ ਹਿਸਾਬ ਕਿਤਾਬ ਕਿਆ ਹੈ।
हाँ,
ਹੁਣ ਇਹਨਾਂ ਦਾ ਨਿਬੇੜ ਦਈਏ ਜਿਹੜਾ ਹੈਗਾ ਲੈਣਾ ਦੇਣਾ। ਚੱਲ ਬਹੁਤ ਸਾਥ ਦੇਗਾ ਦੇਵਰਾਜ, ਇਹ ਵਿੱਚ ਨੂੰ ਭੱਜ ਜਾਂਦਾ ਹੈ।
ਹਾਂਜੀ। ਦੇਵਰਾਜ ਤਾਂ ਜੱਦਾ ਹੀ ਲੱਗਿਆ ਹੋਇਆ, ਜੱਦਾ ਨਥੀਆ ਗਿਆ।
ਦੇਵਰਾਜ ਤਾਂ ਜਦੋਂ ਹੀ ਜਦੋਂ ਦਾ ਕਣਕ ਵੱਢ ਕੇ ਹਟਿਆ ਹੈ,
मैं घर चला गया था आज।
घर चला गया फिर बेचारे में जिस रोज आया।
ਵਿਚਾਲੇ ਤੇ ਘਰ ਭੱਜ ਗਿਆ।
मैं वहाँ चाय दिहाड़ी लगाई बंदे उसमें।
ਇੱਕੀ ਤਰੀਕ ਨੂੰ ਫੇਰ ਆ ਗਿਆ ਨਾ।
हाँ,
इक्कीस को अठारह को आएगा था अपना, इक्कीस को आपका काम पाएगा।
ਨਾ, ਇੱਕੀ ਨੂੰ ਆਪਾਂ ਕੋਲ ਅਠਾਰਾਂ ਨੂੰ ਉੱਧਰ ਆਇਆ।
उन्नीस उन्नीस बीस उधर लगाया, इक्कीस तारीख को अपना दस।
ਇੱਕੀ ਕੋਲ ਤਾਂ ਇੱਕੀ ਤਰੀਕ ਦਾ ਆਪਾਂ ਕੋਲ ਦੋ ਕੁ ਦਿਨ ਗਿਆ ਵਿੱਚ ਨੂੰ ਫੇਰ।
हाँ जी, फिर बीच में दो दिन इधर।
ਚੱਲ ਕੋਈ ਨਹੀਂ, ਬਹੁਤ ਕੰਮ ਸਾਰਤਾ, ਇੱਧਰ ਵੀ ਨਿਬੜ ਗਿਆ ਆਪਣਾ ਵੀ ਸਾਰਾ ਹੀ।
हाँ हाँ, अपना भी काम नहीं करेगा।
ਬਾ ਹੁਣ ਕਿਆਰੀ ਕਿਊਰੀ ਦਾ ਰਹਿ ਗਿਆ, ਇਹ ਵੀ ਪੰਜ ਸੱਤ ਦਿਨ ਤੱਕ ਦੇਖਾਂਗੇ ਅਸੀਂ, ਹੌਲੀ ਹੌਲੀ ਕਰਦੇ ਜਾਂਦੇ।
हाँ हम्म
ਹੂੰ।
ਇਹਨੂੰ ਮਿੱਟੀ ਚੱਕਦੇ ਉੱਪਰ ਤੇ ਹੋਰ ਲਿਆ ਕੇ ਪਾਉਂਦੇ ਆ ਵਧੀਆ ਇਹਦੇ ਚ।
हाँ, इसमें बढ़िया मिट्टी पाना पड़ेगा।
ਹੂੰ।
ਚੱਲ ਕਰਦੀ ਇਹਨਾਂ ਦਾ ਹਿਸਾਬ ਕਿਤਾਬ, ਵਾਧਾ ਘਾਟਾ ਜਿੰਨਾ ਹੈਗਾ ਦੇ ਕੇ ਇਹਨਾਂ ਨੂੰ ਵੀ ਤੋਰੀਏ ਵਿਚਾਰਿਆਂ ਨੂੰ।
और राशन वासन भी दीजिए ना।
ਹਾਂਜੀ।
ਰਾਸ਼ਨ ਵੀ ਲੈਣਾ, ਚੌਲ ਵੀ ਖਾਈ ਦੇ ਆ,
हाँ जी, <laughs> राशन नहीं खाएंगे तो कैसे?
ਹੋ ਚੌਲ ਵੀ ਖਾਈ ਦੇ ਹੁੰਦੇ। ਹਾਂ, ਰੋਟੀ ਤਾਂ ਖਾਂਦੇ ਤੇ
आज आज फिर वो लोग आएगा, फिर उसको भी खिलाना ना है।
ਲੈ, ਉਹ ਆਪੇ ਖਾਉਂਗੇ ਆ ਕੇ ਤੇ ਬਿਹਾਰ ਤੇ ਲੈ ਕੇ ਆਉਂਦੇ, ਬੜਾ ਲੈ ਕੇ ਨਹੀਂ ਆਇਆ ਕਰਦੇ ਤੇਰਾ ਜਿਹੜਾ ਬਣਾਇਆ ਵਾ ਹੁੰਦਾ ਕਿਆ ਉਹ ਜਿਹੜਾ ਟ੍ਰੇਨ 'ਚ ਲੈ ਕੇ ਆਇਆ ਕਰਦੇ ਬਹੁਤ।
<laughs> क्या चुरबा चुरबा?
ਹਾਂ, ਚੁਰਬਾ।
हाँ, वो आता है तो फका फका हो गया, बस डेढ़ घंटा हो गया खा लिया।
ਉਹੀ ਖਾਈ ਜਾਂਦੇ ਟ੍ਰੇਨ ਵਿੱਚ ਆਉਂਦੇ ਹੋਏ ਮੈਂ ਦੇਖਿਆ। ਅਸੀਂ ਜੇ ਬਿਹਾਰ ਨੂੰ ਗਏ ਤੇ ਪਟਨਾ ਸਾਹਿਬ ਗਏ ਤੇ ਬਹੁਤ ਲੈ ਕੇ ਜਾਂਦੇ ਤੇ ਲੋਕ ਜਿਹੜੇ ਉਹਦੇ ਕੋਚ ਵਿੱਚ ਵੀ ਤੇ ਏਸੀ ਕੋਚ ਵਿੱਚ ਵੀ, ਤੇ ਜਿਹੜੇ ਦੇਖ ਲੈ ਬੜੇ ਜਨਰਲ ਦੂਏ ਚ ਸਲੀਪਰ ਚ, ਉਹ ਸਾਰਿਆਂ ਕੋਲੇ ਤਾਂ ਉੱਧਰ ਤਕਰੀਬਨ ਹਰੇਕ ਲੈ ਕੇ ਤੁਰਦਾ।
हाँ आई जो हाँ हाँ हाँ, बहुत ले जाता है जी। हाँ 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 जी
ਕਹਿੰਦੇ ਤੇ ਕਿ ਭੁੱਖ ਬਹੁਤ ਘੱਟ ਲੱਗਦੀ ਆ।
जी। हाँ, उसमें भूख कट लगता है, टाइम पास टाइम पास हो जाता है।
उसका खा का ही पानी पी ले।
ਹਾਂ,
हम्म, जैसे गड्डी में खरीद खाएंगे, एक टाइम खाएंगे तो साठ सत्तर रुपये पड़ जाता है।
ਚੜੇ ਨਹੀਂ ਹੋਣਾ ਗੱਡੀ 'ਚ, ਖਾਊਂਗੇ ਕਿੱਥੇ ਤੇ?
नहीं, मतलब वो कैंटीन से आता है ना अंदर में।
ਹਾਂ, ਟਾਕੀ ਰਹਿ ਗਈ, ਫੜ ਹੋਣਾ ਸਮਾਨ ਜਿਹੜਾ ਫੜ ਹੋਊਗਾ।
नहीं, अंदर में कैंटीन से भेजता है खाना, भीड़ रहता तभी भी वो आता है।
ਇੰਨੀ ਤਾਂ ਭੀੜ ਹੁੰਦੀ ਜਨਰਲ ਕੋਚ 'ਚ ਹੁੰਦਾ।
हाँ, उसको सब है ऐसी बना हुआ रहता है।
ਚੱਲ ਠੀਕ ਆ ਫਿਰ, ਚਲੋ ਕਰਦੇ ਆ ਹਿਸਾਬ ਕਿਤਾਬ ਨਿਬੇੜੀਏ ਇਹਨਾਂ ਦਾ ਜਿਹੜੇ ਹੈਗੇ।
हाँ, परमिशन बना हुआ रहता है। हाँ।
ਅਰੇ ਬੰਦੇ ਪਹੁੰਚ ਗਏ ਅੱਜ ਔਖੇ ਸੌਖੇ। ਜਾਂਦੇ ਹੋਏ ਨੇ ਨੇ ਪੈਸੇ ਖੋਤੇ, ਆਉਂਦੇ ਹੋਏ ਨੇ ਪੈਰ ਬਣਾ ਲਈ ਟ੍ਰੇਨ 'ਚ। ਓ ਉਹ ਲੰਬੜਦਾਰ ਕਾਹਦਾ ਤੂੰ ਦੱਸ ਆ ਪੈਰ ਭਰਾਏ ਕਿਕਣਾ ਇਹ?
ऐसे करके पहले ऐसे बैठा था, जब ये लोग गया तो ऐसे किया, धरे धड़ाम से नहीं मार
ਹਾਂ,
स्टेशन।
स्टेशन।
वो प्लेटफॉर्म में रगड़ हो गया।
ਸੌਕਰ ਕਰ ਸਾਰੇ ਵੱਢਣਾ ਹੋ ਗਈਆਂ।
हाँ जी,
ਆਹ, ਬਚਾਓ ਹੋ ਗਿਆ, ਰਗੜਾਂ ਹੀ ਵੱਜੀਆਂ।
फिर भी बचाव हो गया।
हाँ, रगड़ाइए अब।
ਡਾਕਟਰ ਹੈ ਨਹੀਂ ਤੁਹਾਡੇ ਪਰ ਹੈ?
ਚੱਲ ਤੇਰਾ ਜੀਰੀ ਦਾ ਸੀਜ਼ਨ ਪਾਰ ਆ।
नहीं।
ਆਇਆ ਜਾਏ ਜਾਂ ਨਾ ਆਇਆ। ਆਹ, ਮਸਾਂ ਥਾਂ ਆਏ ਤੇ ਤੁਸੀਂ ਕੱਦੇ ਡੀਕਦੇ ਆ ਤੁਹਾਨੂੰ ਵੀ ਹੁਣ ਆਉਂਦੇ ਹੁਣ ਆਉਂਦੇ ਭੋਲੂ ਕਹਿੰਦਾ ਸਾਰੇ ਕਹਿੰਦੇ ਜਗਦੀਪ ਗੱਦਾ ਡੀਕਦਾ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਉਹ ਕਿਆ ਹਾਲ ਹੈ ਢਿੱਲੋਂ?
ठीक है जी।
ਆ ਕਿਆ ਕਰਾਤਾ ਇਹਨੂੰ?
ये तो इसका काम यही है।
ਜਾਂਦੇ ਹੋਏ ਨੇ ਪੈਸੇ ਖੋਤੇ,
हाँ, आते हुए पैर खो लिया।
ਬਚ ਗਏ ਪੈਸਾ ਇਹਦੇ ਨਹੀਂ ਪੈਰਾਂ ਤੇ ਬਿਨਾਂ ਆਉਣਾ ਦਾ। ਆਹ ਉਹੀ ਕਹਿੰਦਾ ਜਾਂਦੇ ਹੋਏ ਪੈਸੇ ਖੋਤੇ। ਹੁਣ ਨਿੰਮ ਦੀਆਂ ਟਕੋਰਾਂ ਕਰ, ਦੋ ਦਿਨ ਆਰਾਮ ਕਰ।
दवाई लेना।
ਆਹ ਦਵਾਈ ਵੀ ਲੈ, ਆਰਾਮ ਕਰ ਦੋ ਦਿਨ, ਪਾਣੀ 'ਚ ਨਾ ਵੜੀ ਹੁਣ, ਸਮਝ ਗਿਆ?
दवाई लगो पानी में खोलिए भी जब पानी भी तो नहीं है भरे।
ਹਾਂ, ਦੋ ਤਿੰਨ ਦਿਨ। ਲਓ ਜੀ, ਮੀਂਹ ਹੋ ਗਿਆ ਮੜਾ ਮੜਾ ਸ਼ੁਰੂ ਹੈ ਆਪੂ।
ਹੈ ਜੀ।
ਮੈਂ ਮੀਂਹ ਪੈਣਾ ਦੀ ਸੰਭਾਵਨਾ ਪੂਰੀ ਸ਼ੁਰੂ ਹੋ ਗਿਆ।
ਹਾਂ ਹਾਂ,
ਬਾਜਰੇ ਦਾ ਕਿਆ ਕਰੀਏ?
ਬਾਈ ਦਾ ਹੁਣ ਤਾਂ ਦੇਖਣਾ ਪੈਣਾ।
ਕੱਲ ਨੂੰ ਤਾਂ ਫੇਰ ਮੀਂਹ ਦੱਸਿਆ ਵਾ ਪੂਰਾ।
ਚਲੋ।
ਐ ਕਰੀਏ, ਬਾਹ ਕੇ ਉੱਪਰ ਤੇ ਛਿੱਟਾ ਹੀ ਦੇ ਦੂੰਗੇ ਪਾਣੀ 'ਚ, ਆਹੀ ਹੋਊਗਾ ਹੋਰ ਕਿਆ।
ਹਾਂ ਹਾਂ ਹਾਂ, ਉਹ ਠੀਕ। ਹਾਂ
ਜਿਹੜਾ ਜੰਮਿਆ ਆ ਉਹ ਸਹੀ, ਸਸਤਾ ਲਿਆਉਂਗਾ, ਮਹਿੰਗਾ ਪਿਆ ਇਹ ਛੇ ਸੌ ਰੁਪਏ ਵਾਲਾ ਕਿਲੋ, ਇਹ ਪਾ ਲੂੰਗਾ, ਦੂਆ ਪਾ ਲੂੰਗਾ ਕੁਛ
ਹਾਂ, ਆਹੋ, ਇੰਨਾ ਤਾਂ ਨਹੀਂ ਫਿਰ ਕਿੰਨਾ ਨਹੀਂ ਪਿਆ ਲੱਗੇ।
ਨਹੀਂ। ਫੇਰ ਹੁਣ ਆਏ ਆ ਪੰਜ ਸੱਤ ਦਿਨ ਆ, ਇੰਨੇ ਨੂੰ ਫੇਰ ਬਰਸਾਤ ਸ਼ੁਰੂ ਹੋ ਜਾਣੀ।
ਹੂੰ।
ਜੇ ਆਹੀ ਮੀਂਹ ਪੈ ਗਿਆ, ਇਹੀ ਨਹੀਂ ਚਾਰ ਪੰਜ ਦਿਨ ਬਾਅਦ ਆਉਣਾ।
ਹਾਂ, ਆ ਤਾਂ ਦੇਖ ਲਈ ਜਿਹਨੇ ਫਿਰ ਉਹ ਲੈ ਲਈ ਰੂਟਾਵੀਟਰ,
ਉਹੀ ਦੇਖਦਾ
ਛਿੱਟਾ ਦੇ ਕੇ ਉੱਪਰੇ ਰੂਟਾਵੀਟਰ ਫੇਰ ਦੀ ਬਸ।
ਹੋ ਗਿਆ ਸਟਾਰਟ ਮੀਂਹ, ਚੱਲ ਅੰਦਰ ਨੂੰ। ਉਧਰ ਟੈਲਾਂ ਵਾਲੇ ਵੀ ਭੱਜ ਗਏ ਮੀਂਹ ਕਰਕੇ, ਜਿਹੜੇ ਲਾਉਂਦੇ ਤੇ ਕਹਿੰਦੇ ਇੰਨੀਆਂ ਕਿ ਲਾਉਣੀਆਂ, ਜੇ ਮੀਂਹ ਪੈ ਗਿਆ ਕੰਮ ਖਰਾਬ ਹੋ ਜਾਣਾ। ਓਟੀਏ ਚਲਾਉਂਦੇ ਤੇ ਅੱਜ ਵਧੀਆ ਬਣ ਗਿਆ ਓਟੀਏ ਨਾ, ਬਹੁਤ ਵਧੀਆ ਟੈਲਾਂ ਲੱਗਦੀਆਂ ਲੱਗੀਆਂ ਵੀ ਓਟੀਏ 'ਚ। ਬਾਕੀ ਉਰੇ ਦੇਖਦੇ ਆ ਮੂਹਰੇ ਹੋਰ ਲਾਉਣ ਦੀ ਸਲਾਹ ਹੈ ਵੀ ਹੋਰ ਲਵਾ ਦੇਵਾਂ ਖਾਸੀ ਦੂਰ ਤੱਕ, ਵੀ ਇੱਧਰ ਨੂੰ ਵੀ ਲਵਾ ਦੇਵਾਂ ਦੋ ਚਾਰ, ਐ ਰੈਂਪ ਬਣ ਜੂ ਵਧੀਆ। ਬਾਕੀ ਦੇਖਦੇ ਆ, ਪੇਟੀਆਂ ਪਈਆਂ ਬਚੀਆਂ ਵੀਆਂ, ਇਹੀ ਲਾਈ ਜਾਣੀਆਂ ਜਿਹੜੀਆਂ ਹੈਗੀਆਂ ਆਈਆਂ ਵੀ ਵੱਧ। ਮੀਂਹ ਕਰਕੇ ਉਹ ਵੀ ਇੱਥੇ ਸੀਮੈਂਟ ਰੱਖ ਕੇ ਅੰਦਰ ਕਹਿੰਦੇ ਹੁਣ ਨਹੀਂ ਲਾਉਣੀਆਂ ਹੈਗੀਆਂ।
ਉਹ ਫਿਰ ਹੁਣ ਅੰਦਰ ਠੀਕ ਰਹੂਗਾ, ਇਹਦੇ ਪਰ ਉਹ ਪਾ ਦਿਓ
ਹੈਂ, ਆ ਤਾਂ ਅੰਦਰ ਆ, ਕੋਈ ਚੱਕਰ ਨਹੀਂ,
ਬਸ ਦੇ।
ਬੱਚੜ ਤਾਂ ਇੰਨੀ ਦੂਰ ਜਾਂਦੀ। ਹੋ ਗਿਆ ਸ਼ੁਰੂ ਫਰਸ਼ ਫੁਰਸ਼ ਤੇ ਬਾਅਦ ਅੱਜ ਪਹਿਲਾ ਮੀਂਹ ਪੈਣਾ ਇਹਦੇ ਪਰ, ਪਹਿਲਾ ਮੀਂਹ ਆ ਮੈਂ ਫਰਸ਼ ਫੁਰਸ਼ ਤੇ ਬਾਅਦ।
ਹੈ। ਹੂੰ,
ਸਮਾਨ ਵੀ ਕਰਤਾ ਅੰਦਰ ਸੈੱਟ ਐਨ, ਤਵੀਆਂ ਹਾਲਾ ਸੁਹਾਗਾ ਰਹਿ ਗਿਆ, ਉਹ ਵੀ ਹੁਣ ਉਹਨੂੰ ਕਿਹਾ ਜਿੱਦਣ ਨਿਬੜ ਗਿਆ ਫੇਰ ਲਾ ਦੂੰਗੇ ਅੰਦਰ।
ਹਾਂ, ਸਤਿ ਨੂੰ ਲਾ ਦੀ ਆਹ
ਹੈਂ,
ਆਹੋ ਲੱਗਦੀ ਖਾਣਾ।
ਆਹ ਤਵੀਆਂ ਦਾ ਕੱਲ੍ਹ ਨੂੰ ਬਾਅਦ ਚ ਪੁੱਛੂੰਗਾ ਉਹਨੂੰ, ਜੇ ਬਾਹੁਣਾ ਨਹੀਂ ਫਿਰ ਇੱਥੇ ਖੜਾ ਦਾਂਗੇ ਧੋ ਕੇ।
ਚਲੋ ਵੀ ਹੋ ਗਿਆ ਸਟਾਰਟ।
ਟਰਾਲਾ ਵੀ
ਟਰਾਲਾ ਲਿਆਉਣਾ।
ਚਾਹੀਦਾ ਤਾਂ ਜਿਹੜਾ ਉਹ ਹੇਠ ਤੇ ਚੱਕ ਹੋਊਗਾ ਬਜਰੀ।
ਹਾਂ, ਉਹ ਬਜਰੀ ਸਾਰੀ ਕਿਆਰੀ ਵਿੱਚੋਂ ਦੋ ਦੋ ਤਿੰਨ ਤਿੰਨ ਇੰਚ ਮਿੱਟੀ ਚੱਕ ਹੋਣੀ ਆ।
ਹੂੰ ਹਾਂ, ਉਧਰ ਦੇ ਉੱਪਰਲੇ ਪਾਸੇ ਤੇ
ਉੱਪਰ ਤੇ ਵੀ ਚੱਕ ਹੋਣੀ ਦੋ ਦੋ ਤਿੰਨ ਤਿੰਨ ਇੰਚ ਚੱਕ ਕੇ, ਬਾਕੀ ਫਿਰ ਬਾਅਦ ਚ ਪੱਧਰ।
ਨਾ, ਉਧਰ ਤੇ ਆਏ ਨੂੰ ਮਿੱਟੀ ਖਿੱਚੋ ਨਹੀਂ ਤੁਹਾਡੀ।
ਹਾਂ, ਉਹ ਤਾਂ ਪੱਧਰਾ ਹੋ ਜੂ ਬਾਅਦ ਚ, ਜਿੱਦਾਂ ਨੀਵਾਂ ਉੱਚਾ ਏ।
ਹਾਂ,
ਪਹਿਲਾਂ ਉੱਪਰਲੀ ਖਰਾਬ ਮਿੱਟੀ ਚੱਕ ਹੋ ਜਾਣੀ ਦੋ ਦੋ ਤਿੰਨ ਤਿੰਨ ਫੇਰ ਵਧੀਆ ਮਿੱਟੀ ਪਾ ਕੇ ਫੇਰ ਕੋ ਲੱਗਣਾ।
ਫਿਰ ਦੂਈ ਮਿੱਟੀ ਪਾਓ ਵਿੱਚ। ਹੁਣ ਤਾਂ ਲੱਗਣਾ ਹੀ ਨਹੀਂ ਸਬਜ਼ੀ ਕੋਈ।
ਹੁਣ ਲੱਗੂਗੀ ਨੀ?
ਹਾਂ, ਨਾ ਸਾਉਣ ਹਾੜ ਹਾੜ ਸਾਉਣ ਭਾਦੋਂ ਤੱਕ, ਭਾਦੋਂ ਤੱਕ ਕੁਛ ਲੈਂਦੀ ਭਾਦੋਂ ਤੱਕ।
ਹੂੰ ਕੋਈ ਮਿਰਚਾਂ ਮੁਰਚਾਂ ਵੀ ਨਹੀਂ ਲੱਗੂਗੀਆਂ
ਉਹ ਮਿਰਚਾਂ ਤਾਂ ਚੱਲ ਲਾਉਣੀ ਲਾ ਲਾ, ਨਹੀਂ ਕੁਛ ਨਹੀਂ।
ਖਾਣ ਨੂੰ?
ਨਹੀਂ, ਮਿਰਚਾਂ ਲੱਗ ਗਈਆਂ ਮੋਟਰ ਪਰ ਹੈਗੀ।
ਹਾਂ, ਮੋਟਰ ਪਤਾ ਜਾ ਹੈਗੀ
ਮਿਰਚਾਂ ਨਹੀਂ ਲੱਗਣੀਆਂ ਹੁਣ, ਨਹੀਂ ਸਬਜ਼ੀ ਲੱਗਣੀ ਕੋਈ।
ਤਾਂ ਫਿਰ ਬਰਸਾਤ ਬਰਸਾਤ ਖਾਲੀ ਰਹੂ।
ਹਾਂ, ਖਾਲੀ ਰਹੂਗਾ ਜਾਣੀ ਬਣਾ ਲਿਓ। ਇਹ ਲੱਗੂਗਾ ਹੁਣ ਅੱਧੀ ਭਾਦੋਂ ਤੇ।
ਚੱਲ ਹਾਂ, ਗਾਂ ਸਤੰਬਰ 'ਚ ਜਾ ਕੇ ਲੱਗਣ ਲੱਗ ਜਾਣੀਆਂ
ਹਾਂ, ਅੱਧੀ ਭਾਦੋਂ ਤੇ ਫਿਰ ਲੱਗਣੀ ਹੈ ਸਬਜ਼ੀ।
ਸਿਆਲ ਵਾਲੀਆਂ ਸਬਜ਼ੀਆਂ ਫਿਰ।
ਹਾਂ, ਹੁਣ ਤਾਂ ਇਹਨੇ ਬਰਸਾਤ ਮਾ ਤਾਂ ਹੁਣ ਨਹੀਂ ਮਾਰ ਦਿੰਦੀ ਜਿਹੜੀ ਹੈਗੀ ਸਬਜ਼ੀ, ਉਹ ਵੀ ਮਾਰ ਦੇਣੀ ਇਹਨੇ।
ਹਾਂ, ਆਹੋ ਫਰਕ ਪੈ ਜਾਂਦਾ।
ਹਾਂ, ਫਰਕ ਪੈ ਜਾਂਦਾ, ਬਰਸਾਤ ਮਾ ਨਹੀਂ ਛੱਡਦੀ।
ਹੂੰ
ਬਰਸਾਤ ਵਿੱਚ ਤਾਂ ਫਿਰ ਕੱਦੂ ਹੀ ਚੱਲਦਾ,
ਮੀਂਹ ਆ ਗਿਆ, ਮੀਂਹ ਨਿਕਲਿਆ ਬਾਹਰ ਆ ਜਾ।
ਕੱਦੂ ਹੀ ਚੱਲਦਾ, ਕੱਦੂ ਹੀ ਚੱਲਦਾ।
ਹੂੰ ਲੈ ਵੀ ਪਾਣੀਓ ਪਾਣੀ ਕਰਤਾ ਬਾਪੂ ਹੈ।
ਹਾਂ।
ਬਾਜਰਾ ਕੈਂਸਲ, ਕੱਲ ਨੂੰ ਸਹੀ ਹੁਣ ਜੇ ਮੌਸਮ ਸਾਫ਼ ਹੋਇਆ। ਉਹ ਵੀ ਵੀ ਇਹ ਨਹੀਂ ਹੋਣਾ, ਖੇਤ ਗਿੱਲਾ ਹੋ ਗਿਆ, ਪੈਣੀ ਗਿੱਲਾ ਤਾਂ ਕੱਲ ਜਾਂ ਸਵੇਰੇ ਮੈਂ ਵਾਹਿਆ, ਹੁਣ ਹੋਰ ਗਿੱਲਾ ਹੋ ਗਿਆ ਹੁਣ। ਚਲ ਆਇਆ ਹੁਣ ਦੂਆ ਖੇਤ ਬਹੁਤ ਵਧੀਆ ਬਾਹ ਹੋ ਜਾਣਾ, ਉਰਲਾ ਥਾਨਾ ਵਾਲਾ ਉਹ ਖੇਤ ਐਨ ਬਾਹ ਹੋ ਜਾਣਾ ਹੁਣ। ਤਵੀਆਂ ਗੱਲ ਵਧੀਆ ਬਣ ਜਾਣਾ ਉਹਨੇ, ਸੁੱਕਾ ਜ਼ਿਆਦਾ ਤਾਂ ਕੱਲ ਉਹ। ਚੱਲ ਮੌਸਮ ਤਾਂ ਠੰਡਾ ਹੋ ਗਿਆ। ਆ ਵੀ ਭੋਲੂ ਬਾਈ ਨੇ ਵੀ ਛੱਡਤਾ ਪਾਣੀ ਹੈ।
ਚੱਲ ਜੀ, ਪਾਣੀ ਛੱਡਤਾ ਹੁਣ।
ਲਾਈਟ ਵੀ ਆ ਗਈ, ਗਾਹਾਂ ਨਹੀਂ ਗਈ ਹੈਗੀ ਇੱਧਰ ਪਾਰ ਆਪਣੇ ਤੱਕੇ ਆ ਬਸ।
ਕਿੱਥੇ? ਹਾਂ,
ਹਵਾ ਹਵਾ ਕਰਕੇ ਲੈ ਘੋੜੇ ਲਾਏ ਨਹੀਂ ਹੋਣੇ। ਮੀਂਹ ਨੇ ਬਹੁਤ ਵਧੀਆ ਕਰਤਾ ਯਾਰ।
ਇਹਨੇ ਬਹੁਤ ਰੋਪੜ ਦਾ ਬਹੁਤ ਪਿਆ, ਰੋਪੜ ਦਾ ਪਾਣੀ ਪਾਣੀ ਕਰਦਾ ਵਾ।
ਉਰੇ ਵੀ ਬਹੁਤ ਆ, ਉਹ ਸ਼ਹਿਰ ਕਰਕੇ ਪੱਕੇ ਕਰਕੇ ਹੋ ਜਾਂਦਾ ਪਾਣੀ। ਉਰੇ ਵੀ ਪੂਰਾ ਵਿਹੜੇ 'ਚ ਮਾਰੋ ਮਾਰ ਪਾਣੀ,
ਹਾਂ ਹਾਂ,
ਗਲੀਆਂ 'ਚ ਪਿੱਛੇ ਪਾਣੀਓ ਪਾਣੀ।
ਮੈਂ ਵੀ ਉੱਧਰ ਲੇਜ਼ਰ ਮਰਾਤਾ ਮਲਕੀਤ ਸੀ।
ਮਾਰ ਗਿਆ ਤਾਂ ਚੱਲ ਤਾਂ ਵੀ ਠਿਆ ਦਾ।
ਹਾਂ ਹਾਂ, ਸਾਢੇ ਕੁ ਬਾਰਾਂ, ਸਵਾ ਕੁ ਬਾਰਾਂ ਵਜੇ ਆਇਆ, ਡੇਢ ਕੁ ਘੰਟਾ ਲੱਗਿਆ ਨਹੀਂ ਹੈਗਾ।
ਅੱਛਾ ਨਾ ਠੀਕ ਆ, ਆ ਵੀ ਜਰਾ ਭਰ ਦੇਣਾ ਹੁਣ, ਟਾਈਮ ਲਵਾਂ ਇਹਨੇ। ਮੀਂਹ ਕਰਕੇ ਖੇਤ ਪਾਣੀ ਬਹੁਤ ਤੁਰਦਾ।
ਹਾਂ, ਸਾਰੇ ਕਾਸੀ ਨੂੰ ਮੌਜ ਹੋ ਗਈ, ਪਾਣੀ ਉੱਧਰ ਗੰਨੇ ਲਾਉਣਾ ਤਾਂ ਮੌਜ ਹੋ ਗਈ।
ਚਰੀ ਬਾਜਰੇ ਨੂੰ ਮੌਜ ਹੋ ਗਈ।
ਹੁਣ ਕਾਸੀ ਨੂੰ ਨੀ ਲੋੜ ਹੀ ਹੁਣ ਤਾਂ ਧਾਨਾਂ ਨੂੰ ਹੈ।
ਹੂੰ, ਗੰਨੇ ਨੂੰ ਮੈਂ ਵੀ ਦੇ ਦਿੱਤਾ, ਹੁਣ ਨਹੀਂ ਲੋੜ ਹੈਗੀ। ਹੁਣ ਹਫਤਾ ਲੰਘ ਜਾਣਾ, ਇੰਨੇ ਨੂੰ ਫੇਰ ਪੈ ਜਾਣਾ।
ਤਿਆਰੀ ਹੋ ਜਾ ਕਿ ਗਿਆ ਇੱਧਰ ਨੂੰ।
ਆ ਬਾਜਰਾ ਨਹੀਂ ਬੀਜ ਹੋਣਾ ਪਰ ਆਹ ਜਿਹੜਾ ਅੱਜ ਤਿਆਰ ਕਰਿਆ ਤਾਂ ਮੈਂ
ਕਿਹੜਾ ਤੈਂ ਸਰ ਵੀ ਰੂਟਾ ਵੀਟਰ ਨਾਲ ਬਾਹ ਕੇ ਉਹ ਕਰ ਦੇਣਾ ਤੈਨੂੰ ਉਹ।
ਕਿਆ ਉਹ ਹੁਣ ਬੀਜਣਾ ਤਾਂ ਸ਼ਾਮ ਨੂੰ, ਮੈਂ ਸਵੇਰੇ ਫੋਲ ਕੇ ਕਹਿੰਦਾ ਗਿੱਲਾ ਤਾਂ ਮੈਂ ਤਵੀਆਂ ਜੀਆਂ ਮਾਰ ਗਿਆ, ਮੈਂ ਕਿਹਾ ਵੀ ਚੱਲ ਸ਼ਾਮ ਨੂੰ ਬੀਜ ਦੂੰਗਾ, ਸੁੱਕ ਜੂੰਗਾ।
ਐ ਨਾ ਮੈਂ ਚਰੀ ਬੀਜੀ ਦੀ, ਮੇਰੀ ਤਾਂ ਜੰਮਿਆ ਹੀ।
ਤੈਂ ਬੀਜਤੀ ਤੀ, ਮੈਂ ਬੀਜਣਾ ਤਾਂ ਹਲੇ।
ਪਰਸੋਂ ਚੌਥੇ ਬੀਜੀ ਦੀ।
ਹੁਣ ਮੇਰੀ ਹੋਰ ਸਲਾਹ ਵੀ ਜੇ ਕੱਲ ਨੂੰ ਮੀਂਹ ਪੈ ਗਿਆ ਤਾਂ ਉੱਪਰ ਇੱਕ ਨੇ ਛਿੱਟਾ ਦੇ ਦੂ ਵੀਰ ਵਾਂਗੂ, ਪਰ ਬੀਜ ਤਾਂ ਜੰਮਿਆ ਤਾਂ ਨਹੀਂ।
ਬੀਜ ਨਹੀਂ ਜੰਮੇ।
ਉੱਪਰ ਛਿੱਟੇ ਵਾਲਾ ਨਹੀਂ ਜੰਮਦਾ।
ਹਾਂ
ਅਸਲ 'ਚ ਵੀ ਛਿੱਟਾ ਦੇ ਕੇ ਰੂਟਾਵੀਟਰ ਕਾ ਬਾਹ ਹੋ ਜਵੇ, ਉਹ ਸਭ ਤੋਂ ਵਧੀਆ।
ਹਾਂ ਹਾਂ
ਆ ਪਾਣੀ ਬੰਦ ਕਰ ਦਿੰਦਾ ਜਿਹੜਾ ਚੋਂਦਾ।
ਕਰਦਾ ਮੈਂ ਬੰਦ ਹੁਣ।
ਹੂੰ
ਇੱਕ ਕਿਆਰੇ ਛਿੱਟਾ ਦੇ ਕੇ ਦੇਖ ਰਹੇ ਇੱਕੜੇ ਅੱਗਾ ਮਾਰ ਕੇ।
ਕੱਲ ਨੂੰ ਜੇ ਨਾ ਮੀਂਹ ਪਿਆ, ਪਰਸੋਂ ਨੂੰ ਬੀਜ ਹੋ ਜਾਣਾ।
ਬੀਜ ਦਾ ਭਰਾ ਹੋ ਜਾਣਾ।
ਪਰਸੋਂ ਨੂੰ ਬੀਜ ਦਾਂਗੇ ਜੇ ਨਾ ਮੀਂਹ ਪਿਆ। ਬਾਕੀ ਮੀਂਹ ਭਰਾ ਹੁਣ ਜੇ ਪਏਗਾ ਫਿਰ ਤਾਂ ਬੀਜ ਲੈ, ਚਾਹੇ ਨਾ ਬੀਜ, ਫਿਰ ਤਾਂ ਇੱਕੋ ਗੱਲ ਆ।
ਫਿਰ ਫੇਰ ਤਾਂ ਮੈਂ ਕਹਿੰਦਾ ਪਾਣੀ ਛੱਡ ਕੇ ਸੁਹਾਗਾ ਮਾਰ ਕੇ ਛਿੱਟਾ ਦੇ।
ਲਾ ਟਰੈਕਟਰ ਕਿੱਥੇ ਘੁੰਮਣਾ ਬੂਟਿਆਂ 'ਚ, ਉਹ ਖੇਤ ਪੋਲਾ ਬਹੁਤ ਪਿਆ।
ਹਾਂ, ਆਪੇ ਪਹਿਲਾਂ ਸੁਹਾਗਾ ਮਾਰਦੀ। ਜਣੀ ਜੰਮ ਤਾਂ ਆਉਣਾ ਹੀ ਨਹੀਂ ਤਾਂ ਇੰਨਾ ਉਹ ਨਹੀਂ ਨਾ ਕਰਿਆ।
ਇੱਧਰ ਜੱਸੇ ਦੀ ਕਿਹੜੀ ਪਾਰਟੀ ਆ ਇਹ?
ਪਤਾ ਨਹੀਂ ਇੱਧਰ ਤੇ ਲਿਆ ਇਹ। ਇਹਨਾਂ ਨੇ ਕੱਲ ਨੂੰ ਕਹਿਣਾ ਕੀਲਾ ਜੱਸੇ ਦਾ ਲਾਉਣਾ, ਮੈਂ ਕਿਹਾ ਲਾ ਇਹਨਾਂ ਨੇ ਪਰਸੋਂ ਨੂੰ ਲਾਉਂਗੇ, ਮੈਂ ਕਿਹਾ ਪਰਸੋਂ ਨੂੰ ਲਾ ਦਿਓ।
ਕਿਹਨੇ ਕਹ ਲਾ ਲੋ ਲਾ ਲੋ ਲਾ ਲੋ ਕਹ ਜੱਸੇ ਦਾ ਕਿੱਲਾ।
ਹਾਂ,
ਤਾਂ ਤਾਂ ਹੈ ਨਹੀਂ ਉਨਕਾ ਤੁਹਾਡੇ ਕੋਲ ਸਾਰੇ ਜੱਤ ਆਏ ਨਹੀਂ, ਜੱਤ ਆਈ ਨਹੀਂ।
ਆਇਓ ਨਹੀਂ, ਆਏ ਨਹੀਂ ਜ਼ਿਆਦਾ। ਹੁਣ ਭਈਏ ਆ ਗਏ ਬਹੁਤ ਆਲੇ ਦੁਆਲੇ।
ਹੁਣ ਭਈਏ ਦਾ ਅੰਤੇ ਨਹੀਂ, ਉਹ ਤਾਂ ਜਗਦੀਪ ਲਈ ਫਿਰਦਾ ਬਹੁਤ, ਮਲਕੀਤ ਸਿੰਘ ਨੇ ਵੀ ਕਰ ਲਏ, ਇਹਨੇ ਵੀ ਆਹ ਦਸ ਬਾਰਾਂ ਆ ਕੇ।
ਹਾਂ, ਆ ਬਾਰਾਂ ਬੈਠੇ ਆ ਦੇਖ ਲਾ। ਹਾਂ,
ਹੁਣ ਤਾਂ ਮੈਂ ਤੁਹਾਡੇ ਕੋਲ ਸਾਡੇ ਵਰਗੇ ਆਉਣੇ ਕਿੱਲੇ ਦੋ ਕਿੱਲੇ ਵਾਲੇ ਬਾਸ।
ਬਸ ਥੋੜੇ ਬਹੁਤੇ ਜਾਣੇ
ਹੂੰ
ਆ। ਉਹਦਾ ਪੈਰ ਸਜਾਈ ਫਿਰਦਾ ਨਿੱਕੀ ਦਾ।
ਟ੍ਰੇਨ 'ਚ ਪੈਰ ਦੇ ਲਏ ਸਾਰੇ ਨੇ, ਪਤਾ ਨਹੀਂ ਕਿੱਕਣਾ ਕਹਿੰਦਾ ਸੱਟ ਲੱਗੀ। ਪੰਜ ਚਾਰ ਦਿਨ ਦੀ ਨੀਚੋਂ ਆ, ਚਾਰ ਪੰਜ ਜਣੇ ਹੈਗੇ ਐ ਤਾਂ ਚੱਲ ਕਿੱਲਾ ਤਾਂ ਲਾਈ ਜਾਣਾ ਇਹਨਾਂ ਨੇ,
ਚਾਰ ਪੰਜ ਵੀ ਬਹੁਤ ਹੈ।
ਕਿੱਲਾ ਲਾਈ ਜਾਣਾ ਰੋਜ਼, ਇੰਨਾ ਬਹੁਤ ਆ।
ਹਾਂ, ਬਹੁਤ ਜ਼ਿਆਦਾ।
ਲਾਈਟ ਅਜ ਹੁਣੀ ਆਈ ਹੋਣੀ ਆ ਨਾ।
ਇਹ ਆਈਓ ਆ, ਮੈਂ ਮੈਂ ਕਿਹਾ ਚੱਲ ਦੇਖਾ ਉੱਥੇ ਤੇਰੇ ਮਹਾਂ ਲੀਕ ਰਾ ਕਰੇ
ਹੂੰ ਉਹ ਮੈਂ ਦੇਖਿਆ ਲਾਈਟ ਮੈਂ ਹੁਣੀ ਆਈ ਆ ਇੱਧਰ।
ਤੇ ਇੱਥੇ ਤੇ ਵੀ ਮੈਂ ਨੱਕਾ ਜਿਹਾ ਖੋਲਦਾ, ਮੈਂ ਕਿਹਾ ਭਾਰੇ ਤੇ ਉੱਧਰ ਨੂੰ ਆਪੇ ਚਲੇ ਜਾਊਗਾ ਉਹ।
ਆਹੋ ਇੱਧਰ ਤੇ ਵੀ ਠੀਕ ਆ, ਇੱਧਰ ਦੀ ਭੇਜ ਲਈ ਜ਼ਿਆਦਾ ਇਹਨੇ, ਉੱਧਰ ਮੈਂ ਬਾਦੂੰਗਾ ਕੱਲ ਨੂੰ ਜੇ ਖੁੱਲ ਗਿਆ ਮੌਸਮ।
ਹਾਂ, ਇੱਧਰ ਹੀ ਜਾ। ਉੱਥੇ ਤਾਂ ਜਾਣੀ ਉਹ ਨਹੀਂ ਹੁੰਦਾ ਹੋਣਾ, ਠੀਕ ਆ, ਉੱਥੇ ਨਹੀਂ ਚੋਣਾ, ਮਾੜਾ ਮਾੜਾ ਹੀ ਛੱਡਿਆ ਇੱਥੇ, ਹਵਾ ਜੀ ਨਿਕਲਣ ਜਾਊਗੀ।
ਹੂੰ ਹੂੰ
ਅਸਲ ਵਿੱਚ ਪਹਿਲਾਂ ਮੈਂ ਸੁੱਕੇ ਵਿੱਚੇ ਮਾਰਨ ਲੱਗਿਆ ਤਾ ਰੂਟਾ ਵੀਟਰ
ਪਿਛਲੇ ਸਾਲ ਵਾਲਾ ਕਾਹਤੇ ਨਹੀਂ ਕੰਮ ਕਰਿਆ ਤੇ?
ਲੇਜ਼ਰ। ਹਾਂ,
ਪਿਛਲੇ ਸਾਲ ਆਪਾਂ ਇੱਕ ਨਹੀਂ ਲਾਏ ਤੇ ਬਿਨਾਂ ਕੱਦੂ ਤੇ।
ਆਪਾਂ ਨੇ ਲੇਜ਼ਰ ਮਰਾਇਆ ਤਾ।
ਹਾਂ, ਲੇਜ਼ਰ ਮਰਾ ਕੇ ਰੂਟਾਵੇਟਰ ਫੇਰ ਕੇ ਆਪਾਂ ਧਾਨ ਲਾਤੇ ਤੇ, ਬਹੁਤ ਵਧੀਆ ਹੋਏ ਤੇ।
ਹਾਂ, ਹੁਣ ਤਾਂ ਮੈਂ ਤਾਂ ਤਰਫਾਲੀ ਫੇਰ ਦੇਣੀ ਆ ਸੁਹਾਗੇ ਦੀ।
ਉਹ ਕੱਦੂ ਦਾ ਕਰਨਾ ਪੈਣਾ ਤੈਨੂੰ, ਸਮਝ ਲੈ ਇੱਕ ਲੇਖੇ ਦਾ।
ਹਾਂ ਨਾ, ਬਾੜ ਦੇਣਾ ਮੈਂ ਵਿੱਚ ਟਰੈਕਟਰ।
ਹੂੰ
ਉੱਧਰ ਮੇਰੀ ਸਲਾਹ ਤੀ ਰੂਟਾਵੀਟਰ ਫੇਰਨੇ ਦੀ, ਹੁਣ ਮੈਂ ਕਹਿੰਦਾ ਇੱਕ ਨਹੀਂ ਦਵਾ ਦੇਵਾਂ ਉਹ ਬੱਬੂ ਨਾਲ ਦੇ।
ਕਿਹੜਾ ਆਇਆ ਉਹ ਤਾਂ ਫਿਰ ਰੂਟਾ ਉਹ ਨਹੀਂ ਫੇਰਿਆ ਲੇਜ਼ਰ।
ਹਾਂ, ਲੇਜ਼ਰ ਮਾਰਿਆ ਹੋਇਆ।
ਹਾਂ, ਇੱਕ ਵਾਰੀ ਫੇਰਨਾ ਪੈਣਾ ਤੈਨੂੰ।
ਤੁਰਤਾ ਹੁੰਦਾ ਨਹੀਂ ਤੇ ਇੰਨਾ ਸਾਲਾ ਪੁੱਲ ਤੁਰਤਾ ਹੁੰਦਾ ਨਹੀਂ ਇੰਨਾ ਪੁੱਲ।
ਹੈਂ ਚੱਲ ਦੇਖ ਲਈ, ਨਹੀਂ ਪਰਸੋਂ ਚੌਥੇ ਤੱਕ ਬੱਤ ਆ ਜਾਣਾ ਉਹਨੇ।
ਆਹ ਰੂਟਾਵੀਟਰ ਮਾਰ।
ਰੂਟਾਵੇਟਰ ਮਾਰ ਕੇ ਪਾਣੀ ਛੱਡ ਕੇ ਲਵਾ ਦੀ ਬਸ।
ਹਾਂ।
ਸਭ ਤੋਂ ਵਧੀਆ ਪਿਛਲੇ ਸਾਲ ਬਹੁਤ ਵਧੀਆ ਰਿਹਾ। ਮੈਂ ਵੀ ਇੱਕ ਨਹੀਂ ਕਰਨਾ ਉਹਨੂੰ, ਮੇਰਾ ਹੁਣ ਮੈਂ ਮੀਂਹ ਨੇ ਵਧੀਆ ਕਰਤਾ ਉਹ। ਕੱਲ੍ਹ ਨੂੰ ਐਨ ਵਾਹ ਕੇ ਮੈਂ ਫੇਰ ਪਰਸੋਂ ਨੂੰ, ਪਰ ਮੌਸਮ ਭਰਾ ਹੁਣ।
ਹਾਂ, ਮੌਸਮ ਤਾਂ ਨਹੀਂ ਇੰਨਾ ਤਾਂ ਨਹੀਂ ਆਉਂਦਾ।
ਜੇ ਆ ਗਿਆ ਫਿਰ ਤਾਂ ਕੰਮ ਖਰਾਬ ਆ, ਜੇ ਨਾ ਆਇਆ ਉਹਨੂੰ ਵਾਹ ਕੇ ਐ ਚੰਗੀ ਤਰ੍ਹਾਂ ਲੇਵਲ ਕਰਾ ਕੇ ਬਸ ਰੂਟਾਵੀਟਰ ਕਾ ਵਾਹ ਕੇ ਪਾਣੀ ਛੱਡ ਦੇਣਾ,
ਹਾਂ ਹਾਂ ਹਾਂ, ਬਸ ਮਾੜਾ ਮਾੜਾ ਰੂਟ।
ਜਿਕਣਾ ਪਿਛਲੇ ਸਾਲ ਕਰਿਆ ਤਾਂ ਇਹਨੂੰ ਵੀ ਇੱਕ ਨਹੀਂ ਕਰਨਾ।
ਹਾਂ, ਚਾਹੀਦਾ ਇੱਕ ਹੀ ਆ।
ਬਸ ਦੋ ਦਿਨ ਹੁਣ ਮੌਸਮ ਖੁੱਲ ਜਾਵੇ, ਕੱਲ ਦਾ ਦਿਨ ਇੱਕ ਮੀਂਹ ਨਾ ਪਵੇ, ਲਫਾਫਾ ਲਫੂਫਾ ਲਾ ਦਈਏ।
ਗਰਮੀ ਵੀ ਬਹੁਤ ਸੀ, ਮਰਨੇ ਵਾਲਾ ਤਾਂ ਕੰਮ ਹੋਇਆ ਪਿਆ ਤਾ।
ਬਹੁਤ ਗਰਮੀ ਸੀ ਆ, ਖੇਤ ਬਾਹ ਹੀ ਨਹੀਂ ਦਿੰਦਾ ਇੰਨਾ ਸੁੱਕਾ ਤਾਂ।
ਉਹਦੇ ਟਰੈਕ ਚੱਲਦਾ ਤਾਰਾਂ ਨੂੰ ਦੇਖ ਲੈ, ਧੂੰਆਂ ਨਿਕਲਣ ਲੱਗ ਗਿਆ। ਹੁਣ ਤੂੰ ਹਿਸਾਬ ਲਾ ਲੈ,
ਨਾ ਨਾ ਬਹੁਤ ਵਧੀਆ ਹੋ ਗਿਆ।
ਐ ਹੱਥ ਨਹੀਂ ਤਾਂ ਲੱਗਦਾ ਉਹਦੇ ਉਹਨੂੰ। ਮੈਨੂੰ ਕਹਿੰਦਾ ਇਹ ਤਾਂ ਬਹੁਤ ਟਾਈਮ ਲੱਗਣਾ।
ਤੇਰਾ
ਮੈਂ ਕਿਹਾ ਕਾਹਤੇ?
ਉੱਚਾ ਨਹੀਂ ਮੈਂ
ਕਹਿੰਦਾ ਉੱਚਾ ਨੀਵਾਂ। ਮੈਂ ਕਿਹਾ ਮੈਂ ਪਾਣੀ ਵਿੱਚ ਸੁਹਾਗੇ ਨਾਲ ਪੱਧਰਾ ਕਰਿਆ ਹੋਇਆ ਹੈ। ਮੈਂ ਕਿਹਾ ਇੱਥੇ ਮਿੱਟੀ ਗਿਰਨੀ ਆ। ਮੈਂ ਕਿਹਾ ਡੌਲ ਚੱਕ ਦੇ ਫਿਰ ਦੇਖ।
ਪਰਲੇ ਪਾਸੇ ਉੱਚਾ ਤਾਂ ਥੋੜਾ ਜਿਹਾ,
ਫਿਰ ਮੈਂ ਹਲ ਜੇ ਪਾ ਕੇ ਦੋ ਤਿੰਨ ਕੁ ਗੇੜੇ ਦਿੱਤੇ ਆ, ਇੱਕ ਘੰਟਾ ਚੌਵੀ ਮਿੰਟ ਲਾਏ ਆ।
ਆਹ ਪਰਲਾ ਪਰਲਾ ਪਾਸਾ ਥੋੜਾ ਜਿਹਾ ਉੱਚਾ ਤਾਂ।
ਹੂੰ,
ਚੱਲ ਕੋਈ ਨਹੀਂ। ਆ ਬਾਸਮਤੀ
ਬਾਸਮਤੀ ਆ। ਕਹਿੰਦਾ ਮੈਨੂੰ ਤਾਂ ਦੋ ਚਾਰ ਪੰਜ ਸੱਤ ਗੁੱਟੀਆਂ ਉਹ ਇੱਥੇ ਜੇ ਲਾਉਣੀ ਆ।
ਕੌਣ ਕਹਿੰਦਾ? ਇਹਨੇ ਕਿ ਇੱਥੇ ਲਾਉਣੀ ਹੋਣੀ ਫੇਰ।
ਮੈਂ ਕਿਹਾ ਪੱਟ ਲਈ ਫਾਲਤੂ ਹੈ, ਮੈਂ ਤਾਂ ਤਿੰਨ ਚਾਰ ਕਿਲੋ ਬੀਜ ਬੀਜੇ ਆ ਤਿੰਨ,
ਮੇਰੇ ਕੋਲ ਐਤਕੀ ਹੈ ਨਹੀਂ ਲਾਉਣ ਨੂੰ, ਉਧਰ ਖੱਤੀ ਹੋਤੀ ਪਈ ਉਹ ਵਾਲੇ ਪਿਛਲੇ ਸਾਲ ਵਾਲੀ।
ਤੇ ਮੈਨੂੰ ਤਾਂ ਖਾਣੇ ਜੋਗੀ ਲਾਉਣੀ ਪੈਂਦੀ ਸਾਰੇ।
ਨਾ ਨਾ ਠੀਕ ਆ, ਜ਼ਰੂਰੀ ਆ,
ਹੋਰ ਕਿਆ ਕਰੇ ਹੁਣ। ਆਏਂ ਆ, ਮੈਂ ਉਰੇ ਵੀ ਲਾ ਦੇਣੀ ਹੈ ਨਾ ਇੱਥੇ, ਆਹ ਉਹ ਸਾਰਾ ਮਾੜਾ ਜਿਹਾ ਛੱਡ ਕੇ ਇੱਥੇ ਵੀ ਲਾ ਦੇਣੀ ਹੈ, ਹੋ ਜੂਗੀ ਖਾਣੇ ਨੂੰ।
ਲਾ ਦੀ ਇੱਥੇ ਵੀ। ਹਾਂ ਹਾਂ ਹੋਇਆ ਹੋਣੀ, ਇਹ ਕਿਆ ਕਹਿੰਦੀ ਆ, ਐਨ ਵਧੀਆ ਹੋਇਆ ਹੋਣੀ।
ਹਾਂ, ਇੱਥੇ ਲਾ ਦੇਣੀ ਆ। ਹਲਦੀ ਪੱਟੇ ਨਹੀਂ ਹੋਈ ਐਤਕੀ।
ਆਪਦੀ ਮੈਂ ਕਿਹੜੇ ਪੱਟ ਹੋਈ ਆ
ਹੁਣ ਮੈਂ ਕਿਹਾ ਚੱਲ ਗਾਹਾਂ ਨੂੰ ਪੱਟੂਗੇ ਭਈ ਕਹਿੰਦਾ ਗਾਹਾਂ ਨੂੰ ਪੱਟਿਓ, ਕਹਿੰਦੇ ਨਾਲੇ ਹੋ ਜੂਗੀ।
ਗਾਹਾਂ ਨੂੰ ਹੁਣ, ਨਾਲੇ ਹੋਰ ਤਕੜੀ ਹੋ ਜਾਣੀ, ਉਹਦਾ ਕੋਈ ਚੱਕਰ ਨਹੀਂ ਹੈਗਾ, ਉਨੀ ਬੜੀ ਹੋ ਜਾਣਾ ਉਹਨੇ।
ਹੂੰ, ਨਾਲੇ ਵੀ ਖਰਾਬ ਨਾ ਹੋਵੇ।
ਨਾ ਨਾ ਖਰਾਬ ਨਹੀਂ ਹੁੰਦੀ ਇਹ, ਜਿਹੜੀ ਮਿੱਟੀ 'ਚ ਚੀਜ਼ ਪਈ ਉਹ ਨਹੀਂ ਖਰਾਬ ਹੁੰਦੀ, ਮਿੱਟੀ ਤੇ ਬਾਹਰ ਖਰਾਬ ਹੋ ਜਾਣਾ ਇਹਨੇ।
ਹੂੰ, ਆਹੋ ਮਿੱਟੀ ਵਿੱਚ ਹੈ ਤਾਂ।
ਹੂੰ ਚੱਲ ਦੇਖਦੇ ਆ, ਮਿਲਦੇ ਆ ਜੀ ਫਿਰ ਕੱਲ ਨੂੰ। ਨਾਲ ਲਈ ਸਤਿ ਸ੍ਰੀ ਅਕਾਲ ਜੀ।